ਨਿਮਾਣੇ ਸਿੱਖ ਤੇ ਚੱਲ ਗਈ। ਇੱਕ ਗੁਨਾਹਗਾਰ ਸਜ਼ਾ ਭੁਗਤ ਰਹੇ ਬੰਦੇ ਤੇ ਨਿਮਾਣੇ ਸਿੱਖ ਨੂੰ ਇਕਜੁੱਟ ਕਰਨਾ, ਕੀ ਸ਼੍ਰੋਮਣੀ ਕਮੇਟੀ ਨੂੰ ਸਿਧਾਂਤ ਦੀ ਇੰਨੀ ਵੀ ਸਮਝ ਨਹੀਂ ਆ ਵੀ ਨਿਮਾਣਾ ਸਿੱਖ ਕੌਣ ਹੁੰਦਾ ਤੇ ਗੁਨਾਹਗਾਰ ਕੌਣ ਹੁੰਦਾ? ਇੰਨੀ ਕੁ ਬੇਸਿਕ ਸਮਝ ਤੇ ਸਾਨੂੰ ਹੋਣੀ ਚਾਹੀਦੀ ਹੈ ਨਾ। ਔਰ ਫਿਰ ਉਹ ਗੋਲੀ ਜੇ ਭਾਈ ਨਰਾਇਣ ਸਿੰਘ ਨੇ ਦਰਬਾਰ ਸਾਹਿਬ ਤੇ ਚਲਾਉਣੀ ਸੀ ਤੇ ਉਦਣ ਉੱਥੇ ਸਿਕਿਉਰਿਟੀ ਫੋਰਸਿਸ ਨਾਲ ਗੁੱਥਮ ਗੁੱਥੀ ਹੋਣ ਦੀ ਕੀ ਲੋੜ ਸੀ? ਦੂਰੋਂ ਮਾਰਦੇ। ਇਹ ਝੂਠ ਬੋਲਿਆ ਗਿਆ ਕਿ ਦਰਬਾਰ ਸਾਹਿਬ ਤੇ ਗੋਲੀ ਚੱਲ ਗਈ। ਔਰ ਵੇਖੋ ਇਹਨਾਂ ਦੇ ਤਰਕ, ਕਹਿੰਦੇ 84 ਤੋਂ ਬਾਅਦ ਇਹ ਦੂਸਰੀ ਵਾਰ ਦਰਬਾਰ ਸਾਹਿਬ ਤੇ ਹਮਲਾ ਹੋਇਆ। ਇਹ ਗੱਲਾਂ ਇਹਨਾਂ ਨੇ ਕਹੀਆਂ ਨੇ ਵੀ 84 'ਚ ਗੋਲੀਆਂ ਲੱਗੀਆਂ ਸੀ, ਹੁਣ ਫੇਰ ਦਰਬਾਰ ਸਾਹਿਬ ਤੇ ਗੋਲੀਆਂ ਲੱਗੀਆਂ। ਮਤਲਬ ਉਸ ਹਮਲੇ ਦੇ ਨਾਲ ਇੱਥੇ ਜੋੜ ਰਹੇ ਨੇ। ਤੇ ਫਰਕ ਇੰਨਾ ਵੱਡਾ ਆ ਕਿ 84 ਦੇ ਵਿੱਚ ਸਾਡੇ ਯੋਧਿਆਂ ਨੇ ਹਿੰਦੁਸਤਾਨੀ ਫੌਜ ਦਾ ਮੁਕਾਬਲਾ ਕੀਤਾ ਸੀ ਤੇ ਜਿਹੜੇ ਅੰਦਰ ਸਿੰਘ ਬੈਠੇ ਸੀ, ਉਹ ਸਾਡੇ ਹੱਕਾਂ ਦੇ ਲਈ ਸਾਡੀ ਆਜ਼ਾਦੀ ਦੀ ਜੰਗ ਲੜਦੇ ਪਏ ਸੀ ਤੇ ਭਾਰਤੀ ਫੌਜ ਦੁਸ਼ਮਣ ਹੋ ਕੇ ਸਾਡੇ ਤੇ ਚੜ੍ਹ ਕੇ ਆਈ ਸੀ। ਤੇ ਇੱਥੇ ਕੰਮ ਉਲਟਾ ਆ। ਇੱਥੇ ਜਿੱਥੇ ਗੋਲੀ ਚੱਲੀ ਆ, ਉਹਦੇ ਉੱਤੇ ਦੋਸ਼ ਕੋਈ ਛੋਟੇ ਨਹੀਂ ਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਵਾਲਿਆਂ ਦੇ ਨਾਲ ਭਾਈਵਾਲਤਾ ਨਿਭਾਉਣ ਦੇ ਨੇ। ਔਰ ਉਹ ਦੋਸ਼ ਜਿਹੜਾ ਪੰਥ ਪਿਛਲੇ 9 ਸਾਲਾਂ ਤੋਂ ਕੂਕ ਕੂਕ ਕੇ ਕਹਿ ਰਿਹਾ ਸੀ ਵੀ ਇਹਨਾਂ ਨੇ ਕੀਤੇ ਨੇ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੇ, ਹੁਣ ਅਕਾਲ ਤਖਤ ਸਾਹਿਬ ਦੇ ਸਨਮੁਖ ਖਲੋ ਕੇ ਆਪ ਮੰਨੇ ਨੇ ਵੀ ਸਾਡੀ ਉਹਨਾਂ ਦੇ ਵਿੱਚ ਭਾਈਵਾਲਤਾ ਰਹੀ ਆ ਉਹਨਾਂ ਲੋਕਾਂ ਦੇ ਨਾਲ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕਰਵਾਈਆਂ। ਉਹਨਾਂ ਪੁਲਿਸ ਅਫਸਰਾਂ ਨੂੰ ਉੱਚ ਅਹੁਦਿਆਂ ਤੇ ਬਿਠਾਇਆ ਇਹਨਾਂ ਨੇ, ਜਿਨ੍ਹਾਂ ਨੇ ਦਹਾਕਿਆਂ ਬੱਧੀ ਸਿੱਖਾਂ ਦੇ ਖੂਨ ਦੀ ਹੋਲੀ ਪੰਜਾਬ ਦੀ ਧਰਤੀ ਤੇ ਖੇਡੀ ਆ। ਕੱਲਾ ਕੁਰਸੀਆਂ ਨਹੀਂ ਉੱਚੀਆਂ ਦਿੱਤੀਆਂ, akali dal ਦਾ ਵਕਾਰ ਇੰਨਾ ਗਿਰ ਗਿਆ ਕਿ ਇਜ਼ਹਾਰ ਆਲਮ ਵਰਗਿਆਂ ਨੂੰ ਇਹਨਾਂ ਨੇ ਟਿਕਟਾਂ ਤੱਕ ਦੇ ਦਿੱਤੀਆਂ ਆਪਣੀ ਪਾਰਟੀ ਚੋਂ। ਤੇ ਜਦੋਂ ਪੰਥ ਨੇ ਵਿਰੋਧ ਕੀਤਾ ਤੇ ਇਜ਼ਹਾਰ ਆਲਮ ਕੋਲੋਂ ਟਿਕਟ ਲੈ ਲਈ ਤੇ ਉਹਦੀ ਘਰ ਦੀ ਨੂੰ ਦੇ ਦਿੱਤੀ। ਫਰਕ ਕੀ ਪਿਆ ਜੀ? ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਹੋਈਆਂ, ਪਰ ਇਸ ਹਮਲੇ ਨੂੰ ਇਹ ਦਰਸਾਇਆ ਗਿਆ ਕਿ ਦਰਬਾਰ ਸਾਹਿਬ ਤੇ ਗੋਲੀ ਚੱਲ ਗਈ ਨਿਮਾਣੇ ਸਿੱਖ ਤੇ, ਜੋ ਕਿ ਬੇਤੁਕਾ ਆ। ਔਰ ਭਾਈ ਨਰਾਇਣ ਸਿੰਘ ਚੌੜਾ ਨੂੰ ਇਸ ਝੂਠੇ ਤਰਕ ਦੇ ਬਿਹਾਫ ਦੇ ਉੱਤੇ ਅਕਾਲ ਤਖਤ ਸਾਹਿਬ ਤੇ ਇਹ ਮਤਾ ਪਾਸ ਕਰਕੇ ਅੰਤਰਿਮ ਕਮੇਟੀ ਨੇ ਭੇਜਤਾ ਕਿ ਭਾਈ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਿਆ ਜਾਵੇ। ਇਸ ਬੇਤੁਕੇ ਮਤੇ ਨੂੰ ਬਿਲਕੁਲ ਮੁੱਢੋਂ ਰੱਦ ਕਰਕੇ ਰੱਦੀ ਦੀ ਟੋਕਰੀ 'ਚ ਸੁੱਟ ਦੇਣਾ ਚਾਹੀਦਾ। ਔਰ ਦੂਸਰਾ ਮਸਲਾ ਜਿਹੜਾ ਵੱਡਾ ਆ, ਇੱਥੇ ਗੋਲੀ ਚੱਲੀ ਗੁਨਾਹਗਾਰ ਵੱਲ ਤੇ ਹਾਹਾਕਾਰ ਮਚਾ ਲਈ akali dal ਨੇ ਤੇ ਸ਼੍ਰੋਮਣੀ ਕਮੇਟੀ ਨੇ। ਤੇ ਦੂਸਰੇ ਪਾਸੇ ਇਹਨਾਂ ਦੇ ਇੱਕ ਜ਼ਿੰਮੇਵਾਰ ਵਰਕਰ ਜਸਪ੍ਰੀਤ ਰਾਣਾ ਨੇ ਬੰਦੇ ਨੂੰ, ਜਿਹਨੂੰ 10 ਬੰਦਿਆਂ ਨੇ ਫੜਿਆ, ਜਿਹਦੀਆਂ ਬਾਹਾਂ ਵੀ ਫੜੀਆਂ, ਜਿਹਦੀ ਧੌਣ ਵੀ ਫੜੀ, ਉਸ ਜਕੜੇ ਹੋਏ ਬੰਦੇ ਨੂੰ, ਉਸ ਜੁਝਾਰੂ ਸੋਚ ਦੇ ਮਾਲਕ ਨੂੰ ਇਹਨਾਂ ਦੇ ਅਕਾਲੀ ਵਰਕਰ ਨੇ, ਪਠਾਨਕੋਟ ਦਾ ਜਿਹੜਾ ਇਹਨਾਂ ਨੇ ਯੂਥ ਦਾ ਪ੍ਰਧਾਨ ਲਾਇਆ, ਉਸ ਬੰਦੇ ਨੇ ਮਗਰੋਂ ਆ ਕੇ ਛਾਲ ਮਾਰ ਕੇ ਉਹਨਾਂ ਦੀ ਪੱਗ ਲਾਹ ਕੇ ਔਰ ਉਹਨਾਂ ਦੀ ਪੱਗ ਦੀ ਬੇਅਦਬੀ ਕੀਤੀ ਆ। ਪਰ ਉਸ ਗੱਲ ਦੇ ਉੱਤੇ ਨਾ akali dal ਬੋਲਿਆ, ਨਾ ਸ਼੍ਰੋਮਣੀ ਕਮੇਟੀ ਬੋਲੀ। ਤੇ ਜਦੋਂ ਸ਼੍ਰੋਮਣੀ ਕਮੇਟੀ ਨੂੰ ਪੁੱਛਿਆ ਗਿਆ ਇਹ ਸਵਾਲ ਕਿ ਉਸ ਬੰਦੇ ਦੇ ਉੱਤੇ ਕੀ ਕਾਰਵਾਈ ਕੀਤੀ, ਤੇ ਪ੍ਰਧਾਨ ਸਾਹਿਬ ਦਾ ਜਵਾਬ ਪਤਾ ਕੀ ਸੀ?
ਕਹਿੰਦਾ ਜਦੋਂ ਵੱਡੀਆਂ ਘਟਨਾਵਾਂ ਹੋ ਰਹੀਆਂ ਨੇ, ਉਦੋਂ ਵਿੱਚ ਇਹੋ ਜਿਹੀ ਨਿੱਕੀ ਚੀਜ਼ ਹੋ ਜਾਂਦੀ। ਹੱਦ ਹੋ ਗਈ ਫਿਰ, ਤੁਹਾਡੇ ਤੇ ਰਾਜੀਵ ਗਾਂਧੀ 'ਚ ਫਰਕ ਕੀ ਆ? ਰਾਜੀਵ ਵੀ ਕਹਿੰਦਾ ਸੀ ਜਦੋਂ ਵੱਡਾ ਦਰਖਤ ਡਿੱਗਦਾ, ਧਰਤੀ ਹਿਲਦੀ ਆ, ਉਦੋਂ ਤੇ ਤੁਸੀਂ ਦੁਹਾਈ ਚੁੱਕ ਲੈਂਦੇ ਹੋ। ਤੇ ਇਹ ਤੁਸੀਂ ਕਹਿ ਤਾ ਜੀ ਵੱਡੀਆਂ ਦੇ ਵਿੱਚ ਨਿੱਕੀ ਹੋ ਗਈ। ਜਾਣ ਬੁੱਝ ਕੇ ਦਸਤਾਰ ਲਾਹ ਦੇਣੀ ਇਹਨਾਂ ਨੂੰ ਨਿੱਕੀ ਲੱਗਦੀ ਆ ਤੇ ਇੱਕ ਗੁਨਾਹਗਾਰ ਦੇ ਉੱਤੇ ਹਮਲਾ ਹੋ ਜਾਣਾ ਇਹਨਾਂ ਨੂੰ ਬਹੁਤ ਵੱਡਾ ਤੇ ਪਾਪ ਲੱਗਦਾ ਹੈ। ਇਹ ਤੇ ਸਾਡੀਆਂ ਕਮੇਟੀਆਂ ਦਾ ਅੱਜ ਦਾ ਹਾਲ ਹੋ ਗਿਆ। ਸੋ ਸਾਡੀ ਸਿੰਘ ਸਾਹਿਬਾਨਾਂ ਨੂੰ ਅਪੀਲ ਆ, ਜਿੱਥੇ ਤੁਸੀਂ ਹਰ ਗੱਲ ਸ਼੍ਰੋਮਣੀ ਕਮੇਟੀ ਦੀ ਸੁਣਦੇ ਹੋ ਤੇ ਉਹਨਾਂ ਦੇ ਮਤੇ ਨੂੰ ਵਿਚਾਰਦੇ ਹੋ, ਤੇ ਜਦੋਂ ਉਹ ਸਮਾਂ ਮੰਗਣ ਤੁਸੀਂ ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਜਾਂ ਆਪਣੇ ਦਫ਼ਤਰ 'ਚ ਬਿਠਾ ਕੇ ਗੱਲ ਸੁਣ ਲੈਂਦੇ ਹੋ, ਤੇ ਪੰਥ ਦੀ ਵੀ ਇੰਨੀ ਕੁ ਗੱਲ ਸੁਣ ਲਓ ਕਿ ਜਿੱਥੇ ਇਸ ਮਤੇ ਨੂੰ ਰੱਦ ਕੀਤਾ ਜਾਵੇ, ਜੇ ਨਾ ਰੱਦ ਹੋਇਆ ਤੇ ਇਹਦੇ ਨਾਲ ਖਾਨਾ ਜੰਗੀ ਸ਼ੁਰੂ ਹੋਏਗੀ, ਫਿਰ ਨਾ ਕਹਿਣਾ ਆਪਸ ਦੇ ਵਿੱਚ ਹੀ ਪੰਥ ਲੜਦਾ ਫਿਰਦਾ। ਸੋ ਇਹ ਮਤਾ ਰੱਦ ਕੀਤਾ ਜਾਵੇ ਔਰ ਉਸ ਬੰਦੇ ਦੇ ਖਿਲਾਫ, ਜਸਪ੍ਰੀਤ ਰਾਣੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਜੇ ਨਹੀਂ ਕਰਨੀ ਤੇ ਦੋ ਟੁਕ ਜਵਾਬ ਦੇ ਦਿਓ ਠੋਕ ਕੇ ਵੀ ਅਸੀਂ ਉਹਨੂੰ ਹੱਥ ਤੱਕ ਨਹੀਂ ਲਾਉਣਾ, ਉਹ ਤੇ ਜੀ ਅਕਾਲੀ ਵਰਕਰ ਆ, ਉਹ ਤੇ ਤੁਹਾਡਾ ਨਿਮਾਣਾ ਸਿੱਖ ਆ, ਤੇ ਫਿਰ ਉਸ ਤੋਂ ਬਾਅਦ ਪੰਥ ਆਪੇ ਨਿਬੜ ਲਏਗਾ ਉਹਦੇ ਨਾਲ। ਪਰ ਅਸੀਂ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਮਨ 'ਚ ਰੱਖਦੇ ਹੋਏ, ਉਹਨੂੰ ਹਕੀਕਤ ਪਹਿਚਾਣਦੇ ਹੋਏ ਹਮੇਸ਼ਾ ਤੁਹਾਨੂੰ ਲੂਪ 'ਚ ਰੱਖਿਆ ਆ, ਕਿਉਂਕਿ ਦਸਤਾਰ ਲੱਥਣ ਦਾ ਮਸਲਾ ਸਾਡਾ ਬਾਹਰਲੀ ਅਦਾਲਤਾਂ 'ਚ ਨਹੀਂ ਜਾਂਦਾ। ਬਾਹਰਲੀਆਂ ਅਦਾਲਤਾਂ ਨੇ ਜੋ ਸਜ਼ਾਵਾਂ ਦੇਣੀਆਂ ਭਾਈ ਨਰਾਇਣ ਸਿੰਘ ਚੌੜਾ ਨੂੰ ਦੇਣਗੇ, ਪਰ ਪੱਗ ਸਾਡੀ ਧਾਰਮਿਕ ਪਹਿਚਾਣ ਆ ਔਰ ਉਸ ਬੰਦੇ ਦੇ ਖਿਲਾਫ ਜੇ ਕਾਰਵਾਈ ਹੋਣੀ ਚਾਹੀਦੀ ਆ ਤੇ ਅਸੀਂ ਨਹੀਂ ਚਾਹੁੰਦੇ ਦੁਨਿਆਵੀ ਅਦਾਲਤਾਂ ਜਾਂ ਦੁਨਿਆਵੀ ਥਾਣਿਆਂ ਦੇ ਵਿੱਚ ਉਹਨੂੰ ਘਸੀਟਦੇ ਫਿਰੀਏ। ਅਸੀਂ ਚਾਹੁੰਦੇ ਆ ਕਿ ਸਾਡੀ ਸਰਵਉੱਚ ਸੰਸਥਾ ਅਕਾਲ ਤਖਤ ਸਾਹਿਬ ਦੇ ਉੱਤੇ ਬੈਠੇ ਹੋਏ ਅਹੁਦੇਦਾਰ ਇਸ ਗੱਲ ਦਾ ਨੋਟਿਸ ਲੈਣ ਔਰ ਇਨਸਾਫ ਕਰਨ। ਪਰ ਮੈਂ ਫੇਰ ਕਹਿ ਰਿਹਾ, ਅਸੀਂ ਕਾਨੂੰਨ ਆਪਣੇ ਹੱਥ 'ਚ ਨਹੀਂ ਲੈਣਾ ਚਾਹੁੰਦੇ, ਨਾ ਲਵਾਂਗੇ, ਪਰ ਜੇ ਅਕਾਲ ਤਖਤ ਸਾਹਿਬ ਇਹੋ ਜਿਹੀਆਂ ਚੀਜ਼ਾਂ ਤੋਂ ਮੁਨਕਰ ਹੋਏਗਾ ਤੇ ਫਿਰ ਕੋਈ ਨਾ ਕੋਈ ਜਜ਼ਬਾਤੀ ਸਿੱਖ ਤੇ ਫੈਸਲਾ ਕਰੇਗਾ ਹੀ ਕਰੇਗਾ। ਤੇ ਫਿਰ ਉਦਣ ਹਾਲ ਦੁਹਾਈ ਨਾ ਚੁੱਕੀ ਜਾਵੇ ਕਿ ਕਾਨੂੰਨ ਨੂੰ ਲੋਕਾਂ ਨੇ ਹੱਥਾਂ 'ਚ ਲੈਣਾ ਸ਼ੁਰੂ ਕਰਤਾ। ਅੱਜ ਕਾਨੂੰਨ ਤੁਹਾਡੇ ਦੇ ਕੋਲ ਅਸੀਂ ਮੰਗ ਕਰਨ ਆਏ ਹਾਂ, ਜਿਹੜਾ ਸਾਡਾ ਆਪਣਾ ਕਾਨੂੰਨ ਹੈ ਅਕਾਲ ਤਖਤ ਸਾਹਿਬ ਦਾ। ਸੋ ਜਲਦੀ ਤੋਂ ਜਲਦੀ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ। akali dal ਇਸ ਭੁਲੇਖੇ 'ਚ ਨਾ ਰਵੇ ਕਿ ਤੁਸੀਂ 20 ਦਿਨ ਵਿੱਚ ਪਾ ਲਏ ਤੇ ਤੁਸੀਂ ਸੋਚੋ ਕਿ ਭਾਈ ਨਰਾਇਣ ਸਿੰਘ ਚੌੜੇ ਦੀ ਲੱਥੀ ਪੱਗ ਨੂੰ ਪੰਥ ਭੁੱਲ ਜਾਏਗਾ। ਅਸੀਂ ਇਹ ਨਹੀਂ ਭੁੱਲਣੀ। ਔਰ ਜਦੋਂ ਤੱਕ ਉਸ ਬੰਦੇ ਦੇ ਉੱਤੇ ਕਾਰਵਾਈ ਹੋ ਨਹੀਂ ਜਾਂਦੀ ਪੰਥਕ ਰਵਾਇਤਾਂ ਅਨੁਸਾਰ, ਉਦੋਂ ਤੱਕ ਤੇ ਬਿਲਕੁਲ ਨਹੀਂ। ਔਰ ਉਸ ਬੰਦੇ ਨੂੰ ਅਸੀਂ ਇਸ ਗੱਲ ਦੀ, ਮਤਲਬ ਉਹਨੂੰ ਕਿਹਾ ਵੀ ਸੀ ਕਿ ਸਮਾਂ ਰਹਿੰਦੇ ਮਾਫੀ ਮੰਗ, ਪਰ ਨਹੀਂ। akali dal ਦੀ ਹੈਕੜ ਵੇਖੋ ਤੁਸੀਂ ਵੀ ਅੱਜ ਤੱਕ ਉਹ ਬੰਦਾ ਸਾਹਮਣੇ ਨਹੀਂ ਆਇਆ। ਪਰ ਮੈਂ ਫੇਰ ਕਹਿ ਰਿਹਾ, ਅਸੀਂ ਕਾਨੂੰਨ ਨੂੰ ਕਿਸੇ ਵੀ ਤਰੀਕੇ ਦੇ ਨਾਲ ਆਪਣੇ ਹੱਥ 'ਚ ਲੈਣਾ ਨਹੀਂ ਚਾਹੁੰਦੇ, ਪਰ ਜੇ ਜ਼ਿੰਮੇਵਾਰ ਅਹੁਦੇਦਾਰ ਇਹਨਾਂ ਤੋਂ ਭੱਜਣਗੇ ਤੇ ਫਿਰ ਇੱਕ ਨਾ ਇੱਕ ਦਿਨ ਕੋਈ ਨਾ ਕੋਈ ਤਾਂ ਕਾਨੂੰਨ ਹੱਥ 'ਚ ਲੈ ਲਏਗਾ।